ਕੈਨੇਡਾ ਦੇ ਵਿੱਚ ਹੁਣ ਟੈਂਪਰੇਰੀ ਫੋਰਨ ਵਰਕਰਸ ਕੰਮ ਹੋਰ ਜ਼ਿਆਦਾ ਨਹੀਂ ਕਰ ਪਾਉਣਗੇ। ਤੇ ਐਸੇ 'ਚ ਇਸ ਗੱਲ ਨੂੰ ਸਮਝ ਲਈਏ ਕਿ ਪੂਰਨ ਤੌਰ ਤੇ ਬੰਦ ਭਾਵੇਂ ਨਹੀਂ ਹੋਇਆ, ਪਰ ਜ਼ਿਆਦਾਤਰ ਗਿਣਤੀ ਹੁਣ ਨਹੀਂ ਜਾ ਪਾਏਗੀ, ਕਿਉਂਕਿ ਐਸੇ 'ਚ ਜਸਟਿਨ ਟਰੂਡੋ ਨੇ ਇੱਕ ਟਵੀਟ ਕਰਕੇ ਜਾਣਕਾਰੀ ਦਿੱਤੀ ਹੈ ਕਿ ਜੋ ਟੈਂਪਰੇਰੀ ਫੋਰਨ ਵਰਕਰਸ ਨੇ, ਉਹ ਜ਼ਿਆਦਾਤਰ ਜੋ ਖੇਤਰ ਨੇ ਉਹਨਾਂ ਦੇ ਵਿੱਚ ਉਹਨਾਂ ਨੂੰ ਬੁਲਾਉਣਾ ਬੰਦ ਕੀਤਾ ਜਾਏਗਾ, ਜਦਕਿ ਕੁਝ ਜੋ ਲੋੜੀਂਦੇ ਖੇਤਰ ਨੇ, ਜਿਵੇਂ ਫੂਡ ਸੈਕਟਰ, ਮੈਡੀਕਲ ਸੈਕਟਰ, ਇਹਨਾਂ ਦੇ ਵਿੱਚ ਉਹਨਾਂ ਨੂੰ ਬੁਲਾਉਣਾ ਜਾਰੀ ਰੱਖਿਆ ਜਾਏਗਾ। ਇਸ ਨੂੰ ਜੇਕਰ ਸਮਝੀਏ ਤਾਂ ਇਸ ਦੇ ਵਿੱਚ ਜਿਵੇਂ ਵਰਕ ਵੀਜ਼ਾ ਹੁੰਦਾ, ਉਦਾਂ ਹੀ ਬਹੁਤ ਸਾਰੇ ਲੋਕ ਕੰਮ ਕਰਨ ਦੇ ਲਈ ਜਾ ਸਕਦੇ ਨੇ, ਜੇਕਰ ਕੋਈ ਕੈਨੇਡੀਅਨ ਉਸ ਜੌਬ ਨੂੰ ਕਰਨ ਦੇ ਲਾਇਕ ਨਾ ਹੋਵੇ ਜਾਂ ਫਿਰ ਮੁਹੱਈਆ ਨਾ ਹੋਵੇ। ਪਰ ਐਸੇ 'ਚ ਹੁਣ ਜੋ ਕੈਨੇਡਾ ਦੇ ਹੀ ਵਸਨੀਕ ਲੋਕ ਨੇ ਜਾਂ ਫਿਰ ਉੱਥੇ ਦੇ ਇਮੀਗ੍ਰੈਂਟਸ ਨੇ, ਉਹਨਾਂ ਨੂੰ ਨੌਕਰੀਆਂ ਮਿਲਣ, ਇਸ ਲਈ ਇਹ ਕਦਮ ਚੁੱਕਿਆ ਗਿਆ, ਜਿਸ ਦੇ ਨਾਲ ਉੱਥੇ ਰਹਿਣ 'ਚ ਜੋ ਨੌਕਰੀਆਂ ਦੇ ਵਿੱਚ ਕਮੀ ਆ ਰਹੀ ਹੈ ਉਸ ਨੂੰ ਨਜਿੱਠਿਆ ਜਾ ਸਕੇ, ਉਸ ਨੂੰ ਹੁਣ ਸੋਲਵ ਕੀਤਾ ਜਾ ਸਕੇ। ਤੇ ਇਹ ਵੀ ਕਿਹਾ ਗਿਆ ਕਿ ਜੇਕਰ 6% ਤੋਂ ਵੱਧ ਕਿਸੇ ਖੇਤਰ 'ਚ ਅਨਇੰਪਲੋਇਮੈਂਟ ਹੈ, ਅਰਥਾਤ ਬੇਰੁਜ਼ਗਾਰੀ ਹੈ, ਤਾਂ ਉਸ ਖੇਤਰ ਦੇ ਵਿੱਚ ਹੁਣ ਜੋ ਇਹ ਟੈਂਪਰੇਰੀ ਵਰਕਰਸ ਹੈਗੇ ਨੇ, ਟੈਂਪਰੇਰੀ ਜੋ ਲੇਬਰਰਸ ਆਉਂਦੇ ਨੇ, ਉਹਨਾਂ ਨੂੰ ਨਹੀਂ ਬੁਲਾਇਆ ਜਾ ਸਕਦਾ। ਇਹ ਸਭ ਹੁਣ ਜਾਣਕਾਰੀ ਸਾਹਮਣੇ ਆਈ ਹੈ, ਜਿਸ ਦੇ ਨਾਲ ਸਿੱਧੇ ਤੌਰ ਤੇ ਉਹਨਾਂ ਲੋਕਾਂ ਤੇ ਪ੍ਰਭਾਵ ਪੈਣ ਵਾਲਾ ਜੋ ਕਿ ਸੋਚਦੇ ਨੇ ਕਿ ਅਸੀਂ ਕੈਨੇਡਾ ਵਿੱਚ ਜਾਵਾਂਗੇ ਤੇ ਸਿਰਫ ਕੰਮ ਕਰਕੇ ਉੱਥੇ ਵਾਪਸ ਆ ਜਾਵਾਂਗੇ ਕਿਸੇ ਕੰਪਨੀ ਦੇ ਥਰੂ। ਤੇ ਹੁਣ ਐਸਾ ਬਹੁਤ ਘੱਟ ਹੋਣ ਵਾਲਾ ਹੈ, ਨਹੀਂ ਹੋਣ ਵਾਲਾ ਨਹੀਂ ਕਹਿ ਰਹੇ, ਪਰ ਬਹੁਤ ਘੱਟ ਹੋਣ ਵਾਲਾ। ਇਸ ਲਈ ਇਹ ਜ਼ਰੂਰ ਸਮਝ ਲਿਓ, ਜੇਕਰ ਕੋਈ ਏਜੰਟ ਕਹਿੰਦਾ ਕਿ ਤੁਹਾਨੂੰ ਉੱਥੇ ਕੰਮ ਤੇ ਲਵਾ ਜਾਵਾਂਗੇ, ਤਾਂ ਇੰਨਾ ਚੈੱਕ ਕਰ ਲਿਓ ਕਿ ਉਹ ਕੈਟੇਗਰੀ ਹੁਣ ਵੈਲਿਡ ਹੈ, ਕਿਉਂਕਿ ਜੇਕਰ ਕਿਸੇ ਨੇ ਟੈਂਪਰੇਰੀ ਫੋਰਨ ਵਰਕਰ ਬੁਲਾਉਣੇ ਵੀ ਨੇ ਤਾਂ ਉਸ ਦੀ ਜੋ ਟੋਟਲ ਵਰਕ ਫੋਰਸ ਹੈ, ਮੰਨ ਲਓ ਜੇ 100 ਬੰਦੇ ਕੰਮ ਕਰ ਰਹੇ ਨੇ ਤਾਂ ਕੇਵਲ ਤੇ ਕੇਵਲ 10 ਬੰਦੇ ਹੀ ਉਹ ਇਸ ਤਰੀਕੇ ਦੇ ਬੁਲਾ ਸਕਦਾ ਹੈ ਬਾਹਰ ਦੇ ਕਿਸੇ ਦੇਸ਼ ਤੋਂ ਜੋ ਉੱਥੇ ਕੰਮ ਕਰਨ, ਉਹ ਵੀ ਜੇ ਬਹੁਤ ਹੀ ਜ਼ਿਆਦਾ ਲੋੜ ਹੋਵੇ ਤੇ ਉੱਥੇ ਜੇ ਕੈਨੇਡਾ ਦੇ ਵਿੱਚ ਉਹ ਲੋਕ ਮੁਹੱਈਆ ਨਹੀਂ ਨੇ, ਇਸ ਦੇ ਲਈ ਹੋ ਸਕਦਾ। ਤੇ ਹੁਣ ਮੌਜੂਦਾ ਸਮੇਂ 'ਚ ਜੋ ਜੌਬਸ ਦੀ ਕਮੀ ਆ ਰਹੀ ਹੈ, ਕਿਉਂਕਿ ਅਸੀਂ ਨੌਜਵਾਨ ਦੇਖ ਹੀ ਰਹੇ ਹਾਂ ਕਿ ਲਗਾਤਾਰ ਇੱਕ ਤੋਂ ਬਾਅਦ ਇੱਕ ਪ੍ਰਦਰਸ਼ਨ ਹੋ ਰਹੇ ਨੇ, ਉੱਥੇ ਜੌਬਲੈਸ ਹੋ ਚੁੱਕੇ ਨੇ। ਇਸੇ ਦੇ ਲਈ ਹੁਣ ਸਰਕਾਰ ਦੇ ਵੱਲੋਂ ਇਹ ਕਦਮ ਚੁੱਕਿਆ ਗਿਆ ਕਿ ਜੋ ਉੱਥੇ ਦੇ ਪਹਿਲਾਂ ਨੌਜਵਾਨ ਨੇ, ਪਹਿਲਾਂ ਆਪਣੇ ਨੌਜਵਾਨਾਂ ਨੂੰ ਕੰਮ ਮਿਲ ਜਾਏ, ਬਾਕੀ ਦੇ ਬਾਅਦ ਦੇ ਵਿੱਚ ਦੇਖੇ ਜਾਣਗੇ, ਕਿਉਂਕਿ ਕੋਵਿਡ ਦੇ ਟਾਈਮ ਹੀ ਇਹ ਰੂਲ ਲਿਆਂਦਾ ਗਿਆ ਸੀ ਉੱਥੇ ਮਜ਼ਦੂਰਾਂ ਦੀ ਕਮੀ ਪੂਰੀ ਕਰਨ ਦੇ ਲਈ। ਹੁਣ ਫਿਲਹਾਲ ਸਭ ਕੁਝ ਠੀਕ ਹੈ ਤੇ ਐਸੇ 'ਚ ਇਸ ਰੂਲ ਨੂੰ ਹੁਣ ਖਤਮ ਕੀਤਾ ਜਾ ਰਿਹਾ ਹੈ ਕਿ ਬਹੁਤ ਘੱਟ ਖੇਤਰਾਂ ਦੇ ਵਿੱਚ ਇਜਾਜ਼ਤ ਰਹਿ ਜਾਏਗੀ, ਬਾਕੀ ਸਾਰੇ ਪਾਸੇ ਹੁਣ ਜੋ ਕੈਨੇਡਾ ਦੇ ਵਰਕਰਸ ਨੇ ਜਾਂ ਉੱਥੇ ਰਹਿਣ ਵਾਲੇ ਇਮੀਗ੍ਰੈਂਟਸ ਨੇ, ਉਹੀ ਕੰਮ ਕਰਨਗੇ।